ਰਾਤ ਨੂੰ ਛੇ ਵਜੇ ਤੋਂ ਪਰਲੇ ਰੋਡ ਤੇ ਬੰਦਾ ਨਹੀਂ ਜਾ ਸਕਦਾ। ਚਿੱਟੇ ਵਾਲੇ ਅੰਨੇ ਨੇ, ਰੋਜ਼ ਦਾ ਭਈਆਂ ਨੂੰ ਟਾਰਗੇਟ ਬਣਾਉਂਦੇ ਨੇ।
ਕਿੰਨੇ ਬੰਦੇ ਹੋ ਟੋਟਲ?
ਦੋ ਹੀ ਜਣੇ ਸੀ ਸਰ।
ਕਿੰਨੀਆਂ ਕੁ ਵਾਰਦਾਤਾਂ ਡੇਲੀ ਕਰਦੇ ਹੋ?
ਸਰ, ਨਹੀਂ ਵਾਰਦਾਤ, ਨਸ਼ਾ ਕਰਦੇ ਆ ਜੀ,
ਕੀ ਕੀ ਕਰਦੇ ਹੋ?
ਚਿੱਟਾ ਹੀ ਪੀਂਦੇ ਆ ਜੀ,
ਚਿੱਟਾ ਤਾਂ ਚੋਰੀਆਂ ਕਰਦੇ ਹੋ?
ਤੇ ਤਾਂ ਹੀ ਕਰਦੇ ਆ।
ਇਹ ਚੋਰੀ ਕਰਦਾ ਫੜਿਆ ਗਿਆ।
ਕੀ ਚੋਰੀ ਕਰ ਰਿਹਾ ਸੀ ਭਾਜੀ?
ਆ ਬਾਈਕ ਖਲੋਤੀ ਸਾਹਮਣੇ।
ਬਾਈਕ।
ਸੱਚੀ ਮੈਂ ਤਾਂ ਪਹਿਲੀ ਵਾਰੀ ਇਹਦੇ ਨਾਲ, ਮੁੰਡੇ ਦੇ ਨਾਲ ਆਇਆ ਵਾਂ, ਠੀਕ ਹੈ।
ਉਹ ਮੁੰਡਾ ਕਿੱਥੇ ਆ?
ਸਰ, ਸ਼ਿਵਾਜੀ ਨਗਰ ਦਾ ਰਹਿਣ ਵਾਲਾ ਹੈ।
ਕਿੰਨੇ ਬੰਦਿਆਂ ਦਾ ਗੈਂਗ ਆ ਤੁਹਾਡਾ?
ਦੋ ਜਣੇ ਆ ਸਰ।
ਭਾਈ, ਇੰਦੇ ਘਰ ਦੇ ਕਹਿ ਰਹੇ ਨੇ ਦੋ ਜਵਾਕ ਨੇ, ਕਦੀ ਕਦਾਈ ਸੰਗਤ ਨਾਲ ਮਾੜਾ ਹੈ।
ਹੂੰ ਹੂੰ
ਇਹਦੀ ਮਾਂ ਨਾਲ ਗੱਲ ਹੋਈ ਹੈ ਅਜੇ।
ਤੇ ਨਾਲ ਦਾ ਇੱਕ ਸਾਥੀ ਵੀ ਦੱਸਿਆ ਜਾ।
ਭੱਜ ਗਿਆ ਆ ਪਿੰਡ ਦੇ ਵਿੱਚ, ਭੱਜ- ਅਹ ਜੱਸਰ ਪਿੰਡ ਹੈਗਾ ਇੱਥੇ, ਉੱਥੇ ਉੱਥੇ ਭੱਜਿਆ।
ਲੁਧਿਆਣਾ ਦੇ ਵਿੱਚ ਆਏ ਦਿਨ ਚੋਰੀ ਚਕਾਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਤਾਜ਼ਾ ਮਾਮਲਾ ਟਿੱਬਾ ਪੁਲ ਨੇੜੇ ਇੱਕ ਫੈਕਟਰੀ ਦਾ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਬਾਈਕ ਸਵਾਰ ਬਦਮਾਸ਼ਾਂ ਵੱਲੋਂ ਬਾਹਰ ਖੜੀ ਬਾਈਕ ਨੂੰ ਚਾਬੀ ਲਗਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ Motorcycle ਨੂੰ ਚੋਰੀ ਕਰਨ ਦੀ ਨੀਅਤ ਦੇ ਨਾਲ ਨੌਜਵਾਨ ਜੋ ਉੱਥੇ ਆਏ ਸੀ, ਇਸ ਘਟਨਾ ਨੂੰ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ। ਮਾਲਕ ਨੂੰ ਪਤਾ ਲੱਗਦਾ ਹੈ ਤੇ ਤੁਰੰਤ ਮੌਕੇ ਤੇ ਪੁੱਜ ਗਿਆ। ਦੋਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਇਕੱਠੇ ਹੋਏ ਲੋਕਾਂ ਨੇ ਚੰਗੀ ਛਿੱਤਰ ਪਰੇਡ ਕੀਤੀ ਹੈ। ਉਧਰ ਉਕਤ ਚੋਰ ਨੇ ਮੰਨਿਆ ਕਿ ਨਸ਼ੇ ਦੀ ਪੂਰਤੀ ਦੇ ਲਈ ਚੋਰੀ ਦਾ ਕੰਮ ਕਰਦਾ ਹੈ। ਉਹਨਾਂ ਦਾ ਦੋ ਬੰਦਿਆਂ ਦਾ ਗੈਂਗ ਇਸ ਘਟਨਾ ਦੇ ਵਿੱਚ ਸ਼ਾਮਲ ਹੈ।
ਕੀ ਨਾਮ ਕੀ ਆ?
ਆਕਾਸ਼ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਦੋਰਾਹੇ ਦਾ।
ਇੱਥੇ ਕੀ ਕਰ ਰਹੇ ਹੋ?
ਇੱਥੇ ਸਰ ਆਏ ਸੀਗੇ ਸੀ ਪੂਲ ਨਾਲ, ਸੀ ਪੂਲ ਨਾਲ।
ਹੈਂ? ਅੱਛਾ, ਕੀ ਕਰ ਰਹੇ ਸੀ ਹੁਣ?
ਸਰ, ਮੁੰਡਾ ਜਿਹੜਾ ਮੇਰੇ ਨਾਲ ਦਾ ਸੀਗਾ, ਉਹ ਬਾਈਕ ਨੂੰ ਚਾਬੀ ਲਾਉਂਦਾ ਪਿਆ ਸੀਗਾ।
ਹਾਂ, ਚਾਬੀ ਲ- ਇਹਨਾਂ ਦੀ ਬਾਈਕ ਸੀ?
ਇੰਦੀ ਬਾਈਕ, ਬਾਈ ਦੀ ਬਾਈਕ ਸੀ।
ਪਤਾ ਨਹੀਂ ਭਾਜੀ।
ਇੱਕ ਮਿੰਟ, ਇੱਕ ਮਿੰਟ। ਅੱਛਾ, ਤੇ ਚੋਰੀ ਕਰ ਰਹੇ ਸੀਗੇ ਸਮਝ ਚਾਬੀ ਲਾ ਕੇ?
ਸਰ, ਉਹਦਾ ਇਹੀ ਮਕਸਦ ਲਾ ਲਓ, ਇਹੀ ਹੋਊਗਾ।
ਹਾਂ, ਤੇ ਤੁਸੀਂ ਵੀ ਤਾਂ ਨਾਲ ਹੀ ਸੀਗੇ, ਤੁਹਾਡੇ ਨਾਲ ਬੰਦਾ ਸੀ ਤਾਂ।
ਹਾਂਜੀ ਸਰ।
ਕਿੰਨੇ ਬੰਦੇ ਹੋ ਟੋਟਲ?
ਦੋ ਹੀ ਜਣੇ ਸੀ ਸਰ।
ਕਿੰਨੀਆਂ ਕੁ ਵਾਰਦਾਤਾਂ ਡੇਲੀ ਕਰਦੇ ਹੋ?
ਸਰ, ਨਹੀਂ ਵਾਰਦਾਤ।
ਹੁਣ ਆਹ ਮੌਕੇ ਤੇ ਫੜੇ ਗਏ ਹੋ।
ਹਾਂਜੀ ਸਰ।
ਨਹੀਂ ਲੱਗਦਾ ਇਹ ਕੰਮ ਚੰਗੇ ਨੇ ਤੁਹਾਡੇ ਕਿ ਲੋਕਾਂ ਦੀ ਮਿਹਨਤ ਦੀ ਜਿਹੜੀ ਕਮਾਈ ਹੈ, ਲੋਕਾਂ ਦੀ ਮਿਹਨਤ ਨਾਲ ਚੀਜ਼ਾਂ ਲਈਆਂ ਹੋਈਆਂ, ਤੁਸੀਂ ਚੋਰੀ ਕਰ ਰਹੇ ਹੋ?
ਕੀ ਨਸ਼ਾ ਨੁਸ਼ਾ ਕਰਨ ਦੇ ਕੀ ਨਸ਼ਾ ਕਰਨ ਦੇ ਆਦੀ ਹੋ?
ਨਸ਼ਾ ਕਰਦੇ ਆ ਜੀ,
ਕੀ ਕੀ ਕਰਦੇ ਹੋ?
ਚਿੱਟਾ ਹੀ ਪੀਂਦੇ ਆ ਜੀ,
ਚਿੱਟਾ ਤਾਂ ਚੋਰੀਆਂ ਕਰਦੇ ਹੋ?
ਤੇ ਤਾਂ ਹੀ ਕਰਦੇ ਆ।
ਆਹ ਚੰਗੀ ਗੱਲ ਆ ਚੋਰੀਆਂ ਕਰਨੀਆਂ? ਹੁਣ ਤੁਹਾਨੂੰ ਬੁਲਾਣਗੇ, ਪੁਲਿਸ ਬੁਲਾ ਰਹੇ ਆ, ਕਾਰਵਾਈ ਹੋਏਗੀ।
Sir, sorry please.
ਕਿੰਨੀਆਂ ਕੁ ਚੋਰੀਆਂ ਰੋਜ਼ ਕਰਦੇ ਹੋ, ਸਹੀ ਦੱਸਿਓ।
ਸਰ, ਸੱਚੀ ਮੈਂ ਤਾਂ ਪਹਿਲੀ ਵਾਰੀ ਇਹਦੇ ਨਾਲ, ਮੁੰਡੇ ਦੇ ਨਾਲ ਆਇਆ ਵਾਂ, ਠੀਕ ਹੈ।
ਉਹ ਮੁੰਡਾ ਕਿੱਥੇ ਆ?
ਸਰ, ਸ਼ਿਵਾਜੀ ਨਗਰ ਦਾ ਰਹਿਣ ਵਾਲਾ ਹੈ।
ਕਿੰਨੇ ਬੰਦਿਆਂ ਦਾ ਗੈਂਗ ਆ ਤੁਹਾਡਾ?
ਦੋ ਜਣੇ ਆ ਸਰ। ਮੈਂ ਤਾਂ ਹਾਂ ਸਰ, ਕੋਈ ਤਾਂ ਹਾਂਜੀ, ਨਹੀਂ ਸਰ, ਅੱਜ ਮੈਂ ਨਾਲ ਆਇਆ ਵਾਂ ਸਰ।
ਅੱਛਾ, ਦੋ ਜਣਿਆਂ ਦਾ ਗੈਂਗ ਆ। ਡੇਲੀ ਕਰਦੇ ਹੋ ਚੋਰੀ?
ਮੈਂ ਤਾਂ ਬਾਈਕ ਵੀ ਉਹਦੇ।
ਨਾਲੇ ਤੁਸੀਂ ਕਹਿੰਦੇ ਮੈਂ ਨਸ਼ਾ ਕਰਨ ਦੇ ਆਦੀ ਆ, ਨਾਲੇ ਕਹਿੰਦੇ ਹਾਂ, ਤੇ ਚੋਰੀ ਅੱਜ ਹੀ ਕਰ ਰਹੇ ਹੋ ਪਹਿਲੀ ਵਾਰੀ?
ਹਾਂ, ਨਸ਼ਾ ਕਰਦੇ ਆ ਸਰ, ਜ਼ਰੂਰ ਨਸ਼ਾ, ਇੱਦਾਂ ਦੀ ਗੱਲ ਕੋਈ ਸਰ, ਪਹਿਲੀ ਵਾਰੀ ਮੈਂ ਉਹਦੇ ਨਾਲ ਆਇਆ ਸਰ।
ਤੇ ਉਹ ਬੰਦਾ ਕਿੱਥੇ ਆ?
ਸਰ, ਭੱਜ ਗਿਆ ਉਹ, ਇਹਨਾਂ ਦੇ ਸਾਹਮਣੇ ਹੀ ਭੱਜਿਆ, ਇਹਨਾਂ ਨੂੰ ਪਤਾ ਹੀ ਹੈ।
ਇਹ ਚੋਰੀ ਕਰਦਾ ਫੜਿਆ ਗਿਆ।
ਕੀ ਚੋਰੀ ਕਰ ਰਿਹਾ ਸੀ ਭਾਜੀ?
ਆ ਬਾਈਕ ਖਲੋਤੀ ਸਾਹਮਣੇ।
ਬਾਈਕ ਚੋਰੀ ਕਰ ਰਿਹਾ ਸੀ।
ਅੱਛਾ ਭਾਜੀ, ਲੱਗਦਾ ਕਿਤੇ ਨਾ ਕਿਤੇ ਇਹਨੇ ਆਪ ਮੰਨ ਗਿਆ ਇਹ ਕਿ ਨਸ਼ੇ ਦੀ ਖਾਤਰ ਇਹ ਚੋਰੀ ਕਰ ਰਿਹਾ ਸੀਗਾ?
ਭਾਈ, ਇੰਦੇ ਘਰ ਦੇ ਕਹਿ ਰਹੇ ਨੇ ਦੋ ਜਵਾਕ ਨੇ, ਕਦੀ ਕਦਾਈ ਸੰਗਤ ਨਾਲ ਮਾੜਾ ਹੈ।
ਹੂੰ ਹੂੰ
ਇਹਦੀ ਮਾਂ ਨਾਲ ਗੱਲ ਹੋਈ ਹੈ ਅਜੇ।
ਪਰ ਇਹ ਲੱਗਦਾ ਕੋਣੀ।
ਹੁਣ ਤੁਸੀਂ ਮੌਕੇ ਤੇ ਪੁਲਿਸ ਨੂੰ ਸੱਦਿਆ ਭਾਜੀ?
ਭਾਜੀ ਆ ਰਹੇ ਆ।
ਸੱਦਿਆ ਬਸ, ਬਾਕੀ ਆ ਪੁਲਿਸ ਆ ਰਹੀ ਆ।
ਹੂੰ।
ਹਾਂਜੀ
ਲੱਗਦਾ ਭਾਜੀ ਕਿਤੇ ਨਾ ਕਿਤੇ ਅਹ, ਜਿਸ ਤਰੀਕੇ ਨਾਲ ਇੱਥੇ ਚੋਰੀ ਕਰਨ ਆਇਆ ਸੀ Motorcycle ਲੋਕਾਂ ਦੀ,
ਭਾਜੀ, ਰਾਤ ਨੂੰ ਨਾ ਪ- ਰਾਤ ਨੂੰ ਛੇ ਵਜੇ ਤੋਂ ਪਰਲੇ ਰੋਡ ਤੇ ਬੰਦਾ ਨਹੀਂ ਜਾ ਸਕਦਾ। ਚਿੱਟੇ ਵਾਲੇ ਅੰਨੇ ਨੇ, ਰੋਜ਼ ਦਾ ਭਈਆਂ ਨੂੰ ਟਾਰਗੇਟ ਬਣਾਉਂਦੇ ਨੇ।
ਹੂੰ। ਹੁਣ
ਤਾਂ ਹੁਣ ਹੁਣ ਪੁਲਿਸ ਨੂੰ ਬੁਲਾ ਲਿਆ ਜੀ।
ਹਾਂਜੀ ਹਾਂਜੀ।
ਇਹਦੇ ਨਾਲ ਦਾ ਇੱਕ ਸਾਥੀ ਵੀ ਦੱਸਿਆ ਜਾ ਰਿਹਾ।
ਭੱਜ ਗਿਆ ਆ ਪਿੰਡ ਦੇ ਵਿੱਚ ਭੱਜ- ਅਹ ਜੱਸਰ ਪਿੰਡ ਹੈਗਾ ਇੱਥੇ, ਉੱਥੇ ਉੱਥੇ ਭੱਜਿਆ।
ਤੁਹਾਡੇ ਬੰਦੇ ਵੀ ਗਏ ਮਗਰ?
ਹਾਂ, ਪਿੱਛੇ ਗਏ ਨੇ, ਉਹ ਹੱਥ ਉਹ ਕਾਬੂ ਨਹੀਂ ਆਇਆ ਪਿੰਡ ਦੇ, ਉਹ ਖੇਤਾਂ 'ਚ ਵੜ ਗਿਆ।
ਥਾਣਾ ਕਿਹੜਾ ਲੱਗਦਾ?
ਡੇਹਲੋਂ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।